ਨਾਲ ਜਨਮਦਿਨ ਦੇ ਪਾਰਟੀ ਤੋਂ ਵਾਪਸ ਆ ਰਹੇ ਨੌਜਵਾਨਾਂ ਦੀ ਕਾਰ ਡਿਵਾਈਡਰ ਦੇ ਨਾਲ ਟਕਰਾ ਕੇ ਦੂਜੇ ਪਾਸੇ ਤੋਂ ਆ ਰਹੀ ਇੱਕ ਕਾਰ ਦੇ ਨਾਲ ਟਕਰਾ ਗਈ। ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ। ਮਰਨ ਵਾਲਿਆਂ ਦੇ ਵਿੱਚ ਤੀਜਾ ਨੌਜਵਾਨ ਫਿਲੌਰ ਦੇ ਪਿੰਡ ਮੈਸੋਪੁਰ ਦਾ ਰਹਿਣ ਵਾਲਾ ਸੀ। ਦੱਸਦੇ ਕਿ ਜਦਕਿ ਦੂਜਾ ਨੌਜਵਾਨ ਦੀਪਕ ਬੱਗਾ, ਜੋ ਕਿ ਜਲੰਧਰ ਦਾ ਰਹਿਣ ਵਾਲਾ ਸੀ, ਇੱਕ ਟੈਕਸੀ ਡਰਾਈਵਰ ਸੀ ਜੋ ਲੁਧਿਆਣਾ ਤੋਂ ਜਲੰਧਰ ਵਾਪਸ ਆ ਰਿਹਾ ਸੀ।
ਇੰਦਰ ਕੁਮਾਰ।
ਤੇ ਕੀ ਰਾਤੀ ਕੋਈ ਹੈਪਨ ਹੋਇਆ ਕਿ ਉਹਦੇ ਵਿੱਚ ਆਪਣੇ ਮੁੰਡੇ ਦੀ ਹੈਪਨ ਹੋ ਗਿਆ ਕੋਈ?
ਹਾਂਜੀ, ਰਾਤੀ ਐਕਸੀਡੈਂਟ ਹੋ ਗਿਆ। ਘਰੋਂ ਤਾਂ ਜਨਮਦਿਨ ਮਨਾਉਣ ਆਏ ਸੀਗੇ ਆਪਣੇ ਯਾਰ ਦੋਸਤ, ਤੇ ਸਾਨੂੰ ਤਾਂ ਕਹਿੰਦਾ ਸੀ ਆ ਜਾਣਾ ਜਲਦੀ।
ਹੂੰ।
ਮੈਂ 9 ਕੁ ਵਜੇ ਟੈਲੀਫੋਨ ਕੀਤਾ ਤਾਂ ਮੈਨੂੰ ਕਹਿੰਦਾ ਸੀ ਮੈਂ ਅੱਧੇ ਘੰਟੇ ਤੇ ਆ ਜਾਣਾ, ਪਰ ਫਿਰ ਪਤਾ ਨਹੀਂ ਕਦੋਂ ਐਕਸੀਡੈਂਟ ਹੋਇਆ।
ਅੱਛਾ। ਹੂੰ। ਹੂੰ।
ਸਾਨੂੰ ਤਾਂ 3:45 ਵਜੇ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਗਏ ਇਹ ਦੂਸਰੇ ਵੀ, ਤੇ ਫਿਰ ਪਤਾ ਲੱਗਾ ਸਾਨੂੰ ਘਰ 'ਚ।
ਕੀ ਨਾਮ ਸੀ ਮੁੰਡੇ ਦਾ?
ਪੰਕਜ। ਪੰਕਜ ਬਗਾਣੀਆ।
ਉਮਰ ਕਿੰਨੀ? ਉਮਰ ਕਿੰਨੀ ਕੁ ਹੈ?
ਉਮਰ 23 ਸਾਲ।
ਵਿਆਹ ਹੈ ਕੋਈ ਜਨ ਵਿਆਹ?
ਨਹੀਂ, ਵਿਆਹਿਆ ਨਹੀਂ।
ਠੀਕ।
ਬਿਲਕੁਲ ਜੀ, ਬੜੀ ਮੰਦਭਾਗੀ ਘਟਨਾ ਰਾਤ ਹੋਈ ਹੈ ਜੀ ਕਿ ਵਰਨਾ ਗੱਡੀ ਜੋ ਪ੍ਰਤਾਪਰੇ ਦੀ ਸੀ, ਆਪਣੇ ਫਰੈਂਡ ਸਰਕਲ ਦੇ ਨਾਲ ਸਾਡੇ ਪਿੰਡ ਤੋਂ ਮੁੰਡਾ ਪੰਕਜ ਜਿਹੜਾ ਗਿਆ ਹੋਇਆ ਸੀ ਤੇ ਪਾਰਟੀ ਸੀਗੀ ਜਨਮ ਦਿਨ ਦੀ, ਤੇ ਨਾਲ ਰਾਤੀ ਐਕਸੀਡੈਂਟ ਇੱਥੇ ਹੋਇਆ ਜੀ ਆਰਸੀ ਪਲਾਜ਼ਾ ਦੇ ਨੇੜੇ। ਵਰਨਾ ਗੱਡੀ ਹੈ ਜੀ 3700 ਨੰਬਰ, ਤੇ ਇਹਦੇ ਵਿੱਚ ਮੁੰਡੇ ਦੀ ਮੌਤ ਹੋਈ ਹੈ, ਡੈਥ ਹੋਈ ਹੈ ਜੀ। ਤੇ ਬਹੁਤ ਮੰਦਭਾਗੀ ਘਟਨਾ ਜੀ, ਬਹੁਤ ਮਾੜਾ ਹੋਇਆ ਜੀ ਇਸ ਦਾ।
ਮੈਨੂੰ ਟੱਕਰ ਕਿੰਨਾ ਹੋਈ ਕਿ?
ਮੋਹਰੇ ਟੱਕਰ ਇਹ ਗੱਡੀ ਦੱਸਦੇ ਆ ਵੀ ਦੱਸਣ ਮੁਤਾਬਕ ਤਾਂ ਇਹਦਾ ਜੀ ਗੱਡੀ ਪਲਟ ਕੇ ਦੂਜੇ ਪਾਸੇ ਜਾ ਕੇ ਕੋਈ ਜਲੰਧਰ ਦਾ ਹੀ ਟੈਕਸੀ ਡਰਾਈਵਰ ਵਿਚਾਰਾ ਉਹਦੇ ਨਾਲ ਵੱਜੀ, ਉਹਦੀ ਵੀ ਡੈਥ ਹੋਈ ਹੈ ਵੀ ਦੱਸਿਆ ਜਾਂਦਾ ਜੀ। ਤੇ ਬਹੁਤ ਹੀ ਜ਼ਿਆਦਾ ਮਾੜਾ ਹੋਇਆ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਰਾਤੀ?
ਰਾਤੀ 10 ਵਜੇ, ਲਗਭਗ 10 ਵਜੇ ਦੇ ਆਸ-ਪਾਸ ਇਹ ਐਕਸੀਡੈਂਟ ਹੋਇਆ ਜੀ। ਦੱਸਣ ਤੱਕ ਤਾਂ ਇੱਦਾਂ ਹੋਇਆ ਜੀ। ਸਾਨੂੰ ਪਰ ਸਵੇਰੇ 4 ਵਜੇ ਪਤਾ ਲੱਗਾ ਜੀ, ਜਦੋਂ ਆਏ ਪਿੰਡ ਬੰਦਿਆਂ ਨੇ ਦੱਸਿਆ ਕਿ ਸਾਨੂੰ, ਤਾਂ ਫਿਰ ਅਸੀਂ ਵੀ ਪਹੁੰਚ ਕਰ ਕੀਤੀ, ਜਾ ਕੇ ਦੇਖਿਆ ਜੀ। ਹੁਣ ਵੀ ਅਸੀਂ ਆਏ ਹੋਏ ਹਾਂ ਜੀ। ਹਾਂਜੀ।
ਐਕਸੀਡੈਂਟ ਹੋਇਆ, ਕੀ ਮਸਲਾ ਸਾਰਾ?
ਰਾਤੀ ਦੋ ਗੱਡੀਆਂ ਸੀਗੀਆਂ, ਇੱਕ ਵਰਨਾ ਸੀਗੀ, ਇੱਕ ਔਡਾ ਕੀ ਹੈ ਨਾਂ ਦਾ। ਇਹਨਾਂ ਦੋਵਾਂ ਗੱਡੀਆਂ ਦਾ ਐਕਸੀਡੈਂਟ ਹੋਇਆ ਇੱਥੇ ਜੀਕੇ ਡੀਕੇ ਮੋਲੀ ਢਾਬੇ ਲਾਗੇ। ਤੇ ਉੱਥੇ ਇੱਕ ਜਿਹੜੀ ਗੱਡੀ ਲੁਧਿਆਣੇ ਸਾਈਡ ਤੋਂ ਆ ਰਹੀ ਸੀ, ਉਹਦੇ ਵਿੱਚ ਦੀਪਕ ਬੱਗਾ ਸੀ, ਉਹਦੀ ਮੌਤ ਹੋ ਗਈ ਹੈ। ਇੱਕ ਮੁੰਡਾ ਸੀਗਾ ਇੱਧਰੋਂ ਗੱਡੀ 'ਚ ਜਿਹੜਾ ਜਾਂਦਾ ਸੀਗਾ, ਪਨੀਤ ਕੀ ਨਾਂ ਉਹਦਾ, ਪੰਕਜ ਸਲਾਰੀਆ, ਤੇ ਉਹ ਜਿਹੜਾ ਹੈਗਾ ਮਹਿਸਮਪੁਰ ਦਾ ਆ।
ਪੰਕਜ।
ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ ਤੇ ਉਹਨਾਂ ਦੇ ਵਾਰਸ ਆਉਂਦੇ ਨੇ ਜਿੱਦਾਂ ਦੀ।